ਥਣਾਂ ਦਾ ਭਾਰ ਦਾ ਆਪਣੇ ਘਰੇ ਆਪਣਾ ਪਸ਼ੂ ਨਾਲ ਦੀ ਨਾਲ ਵਾਪਸ ਅਗਲਾ ਕਰਦੇ।
ਦੇਖ ਲਓ ਜੀ ਬਾਈ,
ਦੁੱਧ ਚਵਾ ਕੇ ਜੇ ਪੂਰਾ ਕਰਤਾ ਤਾਂ ਲੈ ਜੇ, ਨਹੀਂ ਆਪਣੇ ਕਿੱਲੇ ਤੇ ਖੜੀ ਹੈ ਬਸ।
ਨਹੀਂ ਖੜੀ ਹੈ। ਤਾਂ ਦੇਖੋ ਜੀ, ਆਹ ਹੁੰਦੀਆਂ ਜਿਵੇਂ ਆਮ ਜ਼ਿਮੀਂਦਾਰ ਨੇ ਇਮਾਨਦਾਰੀ ਵਾਲਾ ਕੰਮ ਵੀ।
ਉਹ ਵੀ ਵੀਡੀਓ ਪਈ ਆਪਣੇ ਕੋਲੇ।
ਹਾਂਜੀ,
ਪਹਿਲੇ ਸੂਏ ਕੱਢਿਆ ਸੀ ਇਹਨੇ ਸਹੀ ਸਾਢੇ ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਦੇ ਵਿੱਚ।
ਦੋ ਥਣਾਂ ਚ ਹੀ, ਦੋ ਥਣੀ ਆ ਉਹ ਜਵਾਂਦਰੂ।
ਹਾਂ, ਦੋ ਥਣਾ ਖੀਰੀ ਸੀਗੀ, ਉਹ ਵੀ ਵੀਡੀਓ।
ਓਕੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਜੀ? ਕਾਇਮ ਹੈ। ਤਾਂ ਅੱਜ ਪਿੰਡ ਪਹੁੰਚੇ ਸੀ ਚੌਕੇ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਇਹ। ਤਾਂ ਇਧਰ ਮੌੜਾਂ ਕੰਨੀ ਨੂੰ ਵੀ ਨੇੜੇ ਆ ਜਾਂਦਾ, ਤਪੇ ਤੋਂ ਵੀ ਵਿਚਾਲੇ ਜੇ ਰਹਿ ਗਿਆ ਤੇ ਰਾਮਪੁਰੇ ਤੋਂ ਵੀ ਇਹ ਤੇਰਾਂ ਚੌਦਾਂ ਕਿਲੋਮੀਟਰ ਇਧਰ ਨੂੰ ਰਹਿ ਗਿਆ ਮੌੜਾਂ ਕੰਨੀ ਨੂੰ। ਤਾਂ ਅੱਜ ਬਾਈ ਦਾ ਦਿਖਾਉਣੇ ਆ ਤੁਹਾਨੂੰ ਸ਼ੌਂਕ ਵੀ, ਤਾਂ ਬਾਕੀ ਵੀ ਤੁਸੀਂ ਜਾਨਵਰ ਵੀ ਦੇਖਿਓ ਤੇ ਬਾਕੀ ਜਿਹੜੀ ਮੱਝ ਹੈ ਤਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਤਾਂ ਦੋ ਥਣਾਂ ਦੇ ਵਿੱਚੋਂ ਦੁੱਧ ਵੀ ਵਧੀਆ ਚੰਗਾ ਦਿੱਤਾ। ਤਾਂ ਬਾਈ ਨਾਲ ਵੀ ਸਾਰੀ ਗੱਲਬਾਤ ਕਰਾਂਗੇ, ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਕੀ ਜਿਹੜੀ ਬਰੀਡ ਕਾ ਬਾਈ ਕੋਲੇ ਆ, ਕਿਉਂਕਿ ਇਹ ਪਹਿਲਾਂ ਤੋਂ ਚੰਗੇ ਪਾਲ ਦਿੰਦਾ ਤੇ ਮਗਰ ਵੀ ਕੁਛ ਟਾਈਮ ਪਹਿਲਾਂ ਵੀ ਇਹਨੇ ਬਹੁਤ ਜ਼ਿਆਦਾ ਚੰਗੀ ਇੱਕ ਮੱਝ ਇਹ ਘਰੋਂ ਗਈ ਸੀਗੀ, ਤਾਂ ਬਹੁਤ ਚੰਗੇ ਦੁੱਧ ਦੀ ਮਾਲਕ ਤੇ ਬਹੁਤ ਵੱਡੇ ਆਰਡਰ ਦੀ ਮਾਲਕ। ਤਾਂ ਅੱਜ ਵੀ ਬਾਈ ਦੀ ਆਪਾਂ ਘਰੇ ਆਏ ਆ, ਉਹੀ ਬਾਈ ਦੱਸ ਦਿੰਦਾ, ਕਹਿੰਦਾ ਸਾਰਾ ਉਹੀ ਰਵਾ, ਤਾਂ ਚੰਗੇ ਦੁੱਧ ਵਾਲੀਆਂ। ਤਾਂ ਅੱਜ ਬਾਈ ਨਾਲ ਵੀ ਗੱਲਬਾਤ ਕਰਦੇ ਆ। ਤਾਂ ਬਾਕੀ ਇੱਕ ਦੇਖੋ ਆਨੰਦ 'ਚ ਖੜੀਆਂ ਪੂਰੀਆਂ ਲੈਂਦੀਆਂ ਆਨੰਦ, ਤੇ ਉਧਰੋਂ ਨਾਲੇ ਧੁੱਪ ਵੀ ਪੈਂਦੀ ਆ, ਦੇਖੋ ਧੁੱਪ ਵੀ ਪੈ ਗਈ, ਉਹ ਵੀ ਮਤਲਬ ਕਹਿੰਦੇ ਆ ਜਿੰਨਾ ਕੁ ਧੁੱਪ 'ਚੋਂ ਚੀਜ਼ ਮਿਲਦੀ ਆ, ਬਲੈਕ ਰਹਿੰਦੇ ਆ ਪਿੰਡੇ ਤੇ ਨਾਲੇ ਉੱਤੋਂ ਫੌਗਰ ਚੱਲੀ ਜਾਂਦਾ। ਤੇ ਨਹੀਂ ਇਸ ਵੇਲੇ ਜਿੰਨੀ ਕੁ ਜੇ ਇੰਨੀ ਕੁ ਧੁੱਪ ਲੱਗਦੀ ਹੈ ਨਾ, ਤਾਂ ਪਸ਼ੂਆਂ ਦੀਆਂ ਜੀਭਾਂ ਬਾਹਰ ਨਿਕਲਦੀਆਂ। ਤਾਂ ਆਹ ਵੀ ਬੜਾ ਵਧੀਆ ਲੱਗਿਆ ਵੀ ਯਾਰ ਫੌਗਰ ਬਾਹਰ ਲੱਗੇ ਵੀ ਆ, ਨਾਲ ਤਾਂ ਧੁੱਪ ਲੱਗੀ ਜਾਂਦੀ ਹੈ। ਤਾਂ ਉਧਰ ਬੈਠੀ ਆ ਇੱਕ ਸਾਹੀਵਾਲ। ਗੋਰੇ ਬਾਈ, ਕੀ ਹਾਲ ਹੈ?
ਠੀਕ ਠਾਕ ਬਈ, ਵਧੀਆ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਤੇ ਗੋਰੇ ਆਪਾਂ ਜਿਹੜੀ ਇਹ ਮੱਝ ਆਪਣੀ ਝੋਟੀ ਹੈ, ਇਹ ਦੁੱਲ ਆ ਬਾਈ?
ਹਾਂ ਵੀਰੇ, ਦੁੱਲ ਹੈਗੀ।
ਇਹ ਤਾਂ ਆਪ ਉਦੋਂ ਤੂੰ ਦੱਸਿਆ ਤਾਂ ਮੈਂ ਝਾਕਿਆ, ਤੇ ਨਹੀਂ ਆਰਡਰ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਸੀ ਵੀ ਉਹ ਹੈ।
ਨਹੀਂ ਨਹੀਂ, ਇਹ ਦੁੱਲ ਹੈਗੀ।
ਤਾਂ ਓਕੇ ਬਾਈ। ਤੇ ਇਹਨੇ ਬਾਈ ਦੁੱਧ ਦੀ ਜੇ ਆਪਾਂ ਡਿਟੇਲ ਦੀ ਗੱਲ ਕਰੀਏ, ਦੁੱਧ ਕਿੰਨਾ ਕਿੰਨਾ ਦਿੱਤਾ ਹੋਇਆ ਇਹਦਾ? ਪਹਿਲੇ ਸੂਏ ਦਾ ਕੀ ਹੈ ਤਾਂ ਦੂਜੇ ਸੂਏ?
ਇਹ ਪਿੰਦੀ ਵੀਰੇ ਪਹਿਲੇ ਸੂਏ ਕੱਢਿਆ ਸੀ ਇਹਨੇ ਖੀਰੀ ਨੇ, ਉਹ ਵੀ ਵੀਡੀਓ ਪਈ ਆਪਣੇ ਕੋਲੇ।
ਹਾਂਜੀ,
ਪਹਿਲੇ ਸੂਏ ਕੱਢਿਆ ਸੀ ਇਹਨੇ ਸਹੀ ਸਾਢੇ ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਦੇ ਵਿੱਚ।
ਦੋ ਥਣਾਂ ਚ ਹੀ, ਦੋ ਥਣੀ ਆ ਉਹ ਜਵਾਂਦਰੂ।
ਹਾਂ, ਦੋ ਥਣਾ ਖੀਰੀ ਸੀਗੀ, ਉਹ ਵੀ ਵੀਡੀਓ ਆਪਣੇ ਕੋਲੇ ਪਈ ਹੈ।
ਓਕੇ ਜੀ, ਠੀਕ ਹੈ ਜੀ।
ਅੱਛਾ, ਅਗਲੀ ਵਾਰ ਦੂਜੇ ਸੂਏ ਸੂਈ ਹੈ ਤੇ ਮਗਰ ਅਭਿਮਨਿਊ ਦੀ ਕੱਟੀ ਆ ਖੜੀ ਹੈ ਨਾਲ ਹੀ।
ਹਾਂਜੀ, ਓਕੇ।
ਤੇ ਇਹਨੇ ਕੱਢਿਆ ਸੀਗਾ ਸਾਢੇ ਤੇਰਾਂ ਕਿਲੋ ਦੁੱਧ, ਪਰ ਉਸ ਟਾਈਮ ਇਹਦੇ ਬਲੱਡ ਨਹੀਂ ਚੱਲਿਆ ਸੀ, ਮੈਲਾ ਨਹੀਂ ਚੱਲੀ ਸੀਗੀ।
ਸਾਢੇ ਤੇਰਾਂ ਕਿਲੋ ਦੂਜੇ ਸੂਏ ਦਾ। ਓਕੇ, ਵੀ ਸਾਫ਼ ਨਹੀਂ ਹੋਈ ਉਦੋਂ।
ਹਾਂ, ਮੈਲਾ ਚੱਲੇ ਤੋਂ ਬਿਨਾ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਸਹੀ।
ਸਾਢੇ ਤੇਰਾਂ ਕਿਲੋ,
ਹਾਂ, ਐਤਕੀਂ ਇਹਨੇ ਤੀਜਾ ਸੂਆ ਸੂਣਾ ਤੇ ਛੇ ਦੰਦ ਹੈ।
ਛੇ ਦੰਦ ਆ, ਤੀਜਾ ਸੂਆ ਸੂਣਾ ਇਹਨੇ।
ਹਾਂ ਹਾਂ ਹਾਂ, ਛੇ ਟਾਈਮ ਤੋਂ ਟਾਈਮ।
ਵੀ ਇਹ ਟਾਈਮ ਤੋਂ ਟਾਈਮ ਹੀ ਸੂੰਦੀ ਰਹੀ, ਜਿਵੇਂ ਤੂੰ ਦੱਸਿਆ ਵੀ ਸਾਲ ਤੋਂ ਪਹਿਲਾਂ ਹੀ ਸੂ ਪਈ।
ਹਾਂ ਹਾਂ, ਪਹਿਲਾ ਬੱਚਾ ਇਹਦਾ ਪਿੱਥੋਂ ਪਿੰਡ ਚ ਹੈ ਮੁੰਡੇ ਕੋਲੇ, ਉਹ ਹੈਗਾ ਕੋਹੇ ਨੂਰ ਦਾ, ਉਹ ਪਹਿਲਾ ਬੱਚਾ ਰੱਖਿਆ ਉਹ ਵੀ।
ਠੀਕ ਹੈ ਜੀ, ਕੋਹੇ ਨੂਰ ਦਾ। ਤੇ ਹੁਣ ਹੁਣ ਪ੍ਰੈਗਨੈਂਟ ਕਿਹੜੇ ਤੋਂ ਬਈ ਇਹ?
ਹੁਣ ਇਹ ਚੌਦਾਂ ਸੱਤਰ ਦਸ ਬੁੱਲ ਦਾ ਬੱਚਾ ਆਪਣੇ ਪਿੰਡ ਜਿਹੜੀ ਧਨੌਲੇ ਮੇਲੇ ਤੇ ਮੱਝ ਵਧੀਆ ਦੁੱਧ ਕੱਢੀ ਸੀ, ਬਹੁਤ ਚੰਗੇ ਦੁੱਧ ਵਾਲੀ ਸੀ, ਉਹਦਾ ਡਾਇਰੈਕਟ ਕ੍ਰਾਸ ਕਰਵਾਈ ਉਹ ਤੋਂ।
ਮੱਝ ਗਈ ਸੀ, ਬਹੁਤ ਚੰਗੀ ਮੱਝ ਸੀ ਤੁਹਾਡੇ ਪਿੰਡ ਦੀ, ਉਦੋਂ ਡਾਇਰੈਕਟ ਕ੍ਰਾਸ ਕਰਾਈ ਹੈ।
ਉਹ ਵੀ ਸਿਫਾਰਸ਼ ਤੇ ਛੱਡਿਆ, ਮੁੰਡਾ ਛੱਡਦਾ ਨਹੀਂ।
ਆਓ ਫੌਜੀ ਆਓ, ਚਲੋ ਤੁਹਾਡੇ ਮਿੱਤਰ ਆ ਹਨਾ।
ਹਾਂ ਹਾਂ, ਉਹ ਸਿਫਾਰਸ਼ ਆਏ ਪਹਿਲੀ ਮੱਝ ਉਹ ਤੋਂ ਹੈ, ਪਹਿਲੀ ਮੱਝ ਉਹ ਤੋਂ ਆ।
ਓਕੇ, ਅੱਛਾ ਪਹਿਲੀ ਮੱਝ ਉਹ ਤੋਂ ਹੈ।
ਹਾਂ
ਠੀਕ ਹੈ ਜੀ ਬਾਈ, ਤਾਂ ਆਪਾਂ ਦਿਖਾਈਏ ਖੋਲ ਕੇ ਵੀ, ਤਾਂ ਕਿਉਂਕਿ ਆਰਡਰ ਆਰਡਰ ਵੀ ਸਾਰਾ ਫਿਰ ਪਤਾ ਲੱਗੂਗਾ ਭਰਾਵਾਂ ਨੂੰ।
ਹਾਂ ਵੀਰੇ, ਹਾਂ
ਤਾਂ ਦੇਖੋ ਜੀ, ਕਈ ਬੰਦੇ ਊਂ ਵੀ ਪੁੱਛ ਦਿੰਦੇ ਆ ਵੀ ਕੋਈ ਦੋ ਥਣਾਂ ਵਾਲੀ ਮੱਝ ਹੈਗੀ ਜਿਹੜਾ ਅਸੀਂ ਲੈਣੀ ਹੈ। ਤਾਂ ਅੱਜ ਇਹ ਕਾਫੀ ਸਮੇਂ ਬਾਅਦੋਂ ਜਿਹੜੀ ਇਦਾਂ ਮੱਝ ਦੇਖਣ ਨੂੰ ਮਿਲੀ ਆ ਵੀ ਜਿਹਦੇ ਦੋ ਥਣਾਂ ਤੇ ਪ੍ਰੋਪਰ ਹੈ। ਦੇਖੋ, ਤੇ ਆਰਡਰ ਦੀ ਜਿਹੜੀ ਬਣਤਰ ਹੈ ਤਾਂ ਉਹ ਤੁਸੀਂ ਦੇਖ ਹੀ ਸਕਦੇ ਆ। ਤਾਂ ਹਜੇ ਇਹਨੇ ਆਰਡਰ ਹੋਰ ਵੀ ਜਾਣੀ ਕਿ ਜਿਹੜਾ ਖੁੱਲਣਾ। ਤਾਂ ਅਸੀਂ ਇੱਧਰ ਨੂੰ ਜੇ ਥੋੜਾ ਜਿਹਾ ਪਤਾ ਲੱਗਦਾ ਤੇ ਉਦੋਂ ਬਾਅਦ ਬਰਾਂਡੇ ਨੂੰ ਲੈ ਕੇ ਚੱਲੀਏ, ਤਾਂ ਆਪਾਂ ਉਧਰ ਨੂੰ ਲੈ ਕੇ ਚੱਲੀਏ ਸਾਂ ਨੂੰ।
ਹਾਂ, ਉਹ ਤੋਂ ਸ਼ਾਮ।
ਬਾਕੀ ਐਂ ਦੇਖੋ, ਜੇ ਮੈਂ ਉੱਪਰ ਆਇਆ ਫਿਰ ਬੰਦਾ ਉਹਦੇ ਵਾਂਗੂ ਪਸ਼ੂਆਂ ਦੇ ਵਿੱਚ ਆ ਜੇ ਤਾਂ ਡਰਦੀਆਂ ਹੁੰਦੀਆਂ, ਤਾਂ ਤੁਸੀਂ ਦੇਖ ਸਕਦੇ ਆ ਇਹ ਕੋਈ ਡਰਦੀ ਨਹੀਂ, ਐ ਫਿਰਦੀ ਆ ਮਰਕ ਨਾਲ। ਤੇ ਆਰਡਰ ਬੜਾ ਸੋਹਣਾ, ਤਾਂ ਵਧੀਆ ਤਿਆਰ ਕੀਤੀ ਵੀ ਆ ਬਾਈ ਦੀ। ਦੇਖੋ ਜੀ, ਇਸੇ ਕਰਕੇ ਮੈਂ ਸਾਵੇਂ ਲਿਆਂਦੀ ਸੀ, ਮੈਂ ਕਿਹਾ ਤੁਹਾਨੂੰ ਕੱਲੀ ਕੱਲੀ ਚੀਜ਼ ਆ ਜਿਹੜੀ ਆਪਾਂ ਤਾਂ ਗੌਰ ਨਾਲ ਦਿਖਾ ਸਕੀਏ। ਹਾਂ, ਇੱਧਰਲੀ ਦੂਜੇ ਪਾਸੇ ਨੂੰ ਮੋੜ। ਤੇ ਹਜੇ ਤਾਂ ਭਾਈ ਜਿਵੇਂ ਤੈਨੂੰ ਕੀ ਲੱਗਦਾ ਵੀ ਇਹ ਕਿੰਨੇ ਦਿਨ ਲਿਜਾ ਸਕਦੀ ਹੈ?
ਇਹ ਦਿਨ ਲੈ ਸਕਦੀ ਆ, ਮੰਨ ਲਓ ਹਲੇ ਦਿਨ ਪੂਰੇ ਹੋਏ ਆ ਇਹਦੇ।
ਇਹਦੇ ਦਿਨ ਪੂਰੇ ਹੋਏ ਆ, ਜਾਣੀ ਕਿ ਉੱਤੇ ਲਿਜਾਊ।
ਹਾਂ, ਦਿਨ ਉੱਤੇ ਲੈ ਜਾਂਦੀ ਹੈ।
ਓਕੇ, ਦਿਨ ਉੱਤੇ ਲੈ ਜਾਂਦੀ ਆ ਉਹ, ਕਿਉਂਕਿ ਦੇਖੋ ਜਦੋਂ ਹੁਣ ਪ੍ਰੋਪਰ ਇਹ ਢੰਗ ਨਾਲ ਸਾਰਾ ਚੱਡਾ ਆਰਡਰ ਭਰ ਗਈ ਬਾਈ, ਤਾਂ ਉਦੋਂ ਤਾਂ ਹੋਰ ਵੀ ਗੱਲਬਾਤ ਬਣਨੀ ਆ ਤੇ ਬਹੁਤ ਸੋਹਣੀ ਤਿਆਰ ਹੁੰਦੀ ਆਰਡਰ ਦੀ।
ਹਾਂ, ਬਾਕੀ ਪੀਂਦੀ ਧਾਰ ਬਹੁਤ ਵਧੀਆ ਨਿਕਲਦੀ ਹੈ, ਬੜੀ ਸੌਖੀ ਧਾਰ ਹੈ,
ਓਕੇ,
ਅੱਧੇ ਟਾਈਮ 'ਚ ਬਹੁਤ ਪੋਲੀ ਧਾਰ ਹੈਗੀ।
ਅੱਛਾ ਬਾਈ,
ਤੇ ਬਾਕੀ ਇਹਦੇ ਥੱਲੇ ਵੀਹ ਕਿਲੋ ਹੈ, ਇਹਦਾ ਵੀਹ ਕਿਲੋ ਦੁੱਧ ਉਹਨੇ ਦਾ ਰੁਪਈਆਂ ਦਾ, ਇਹਦਾ ਚੌਦਾਂ ਕਿਲੋ ਦੁੱਧ ਉਹਨੇ ਦਾ,
ਹਾਂ ਅੱਛਾ, ਵੀਹ ਕਿੱਲੋ ਦਾ ਵੀ ਉਹਨੇ ਦਾ ਵਿਕਦਾ ਦੁੱਧ, ਇਹਦਾ ਚੌਦਾਂ ਕਿੱਲੋ ਉਹਨੇ ਦਾ, ਜਾਣੀ ਕਿ ਫੈਟ ਬਹੁਤ ਹੈ ਇਹਦੀ।
ਇਹਦਾ ਚੌਦਾਂ ਕਿਲੋ ਉਹਨੇ ਦਾ, ਉਹਨੇ ਰੁਪਈਆਂ ਦਾ ਦੁੱਧ ਇਹਦਾ। ਹਾਂ ਹਾਂ,
ਦੇਖੋ ਬਾਈ, ਕਿਉਂਕਿ ਮੈਂ ਕੋਸ਼ਿਸ਼ ਇਹੀ ਕੀਤੀ ਹੈ ਵੀ ਤੁਹਾਨੂੰ ਮੈਂ ਜਿਹੜਾ ਇਹਦਾ ਆਰਡਰ ਹੈ ਨਾ ਪੂਰੀ ਗੌਰ ਤੇ ਪੂਰੀ ਤਸੱਲੀ।
ਆਹ ਝੋਟੀ ਥੱਲੇ ਹੁਣ ਵੀਹ ਕਿਲੋ ਉਹਨੇ ਚ ਹੀ ਕੱਢ ਦਿੰਦੀ ਹੈ, ਉਹਨੇ ਹੀ ਹੈ ਮੰਨ ਲਾ।
ਓਕੇ, ਇਹ ਵੀ ਆਪਾਂ ਦਿਖਾਉਣੇ ਆ ਸਾਰੀ ਬਰੀਡਿੰਗ। ਤੇ ਇਹ ਝੋਟੀ ਬਾਈ
ਇਹ ਹੈਗੀ ਆ ਆਪਣੇ ਤੂਫਾਨ ਦੀ, ਅਰਜੁਨ ਤੂਫਾਨ ਦੀ ਹੈ।
ਅਰਜਨ ਕੁੰਗੜਾ ਵਾਲਿਆਂ ਦੀ
ਹਾਂ, ਇਹਨੇ ਇਹਨੇ ਵੀ ਖੀਰੀ ਨੇ ਸਾਢੇ ਚੌਦਾਂ ਕੱਢਿਆ।
ਸਾਢੇ ਚੌਦਾਂ ਕਿਲੋ ਕੱਢਿਆ ਖੀਰੀ।
ਹਾਂ, ਇਹਦੇ ਥਣ ਦੇ ਗੈਂਗਰੀਨ ਮਸਟੈਟਸ ਹੋ ਗਈ ਸੀ, ਫੇਰ ਵੀ ਚੌਦਾਂ ਸਾਢੇ ਚੌਦਾਂ ਕੱਢੀ ਗਈ ਖੀਰੀ।
ਹਾਂ
ਆ ਹੁਣ ਪਹਿਲਾ ਸੂਆ ਇਹ।
ਓਕੇ, ਪਹਿਲਾ ਸੂਆ, ਠੀਕ ਹੈ।
ਹਾਂ, ਉਹ ਅਭੀ ਉਹ ਪ੍ਰੀਖਸ਼ਤ ਦੀ ਆ, ਉਹ ਪਰਾਂ ਵਾਲੀ।
ਅੱਛਾ, ਉਹ ਕੱਟੀ ਇਹਦੀ ਹੈ। ਓਕੇ, ਉਹ ਵੀ ਏ ਬੀ ਸੀ ਵਾਲਿਆਂ ਦੀ ਹੈ।
ਹਾਂ, ਇਹ ਵੀ ਸੀ ਵਾਲਿਆਂ ਦੀ। ਇਹ ਆ ਰਾਜੇ ਦੀ, Lakshmi dairy farm.
ਅੱਛਾ, ਇਹ Lakshmi Dairy farm ਦੇ ਰਾਜੇ ਦੀ।
ਹਾਂ, ਉਹਨਾਂ ਬੁੱਲ ਲਿਆ ਸੀਗਾ, ਉਹ ਤੋਂ ਡਾਇਰੈਕਟ ਕ੍ਰਾਸ ਚ ਆਈ ਹੈ ਇਹ। ਤੇ ਇਹਨੇ ਵੀਹ ਕਿਲੋ ਦੁੱਧ, ਦੂਜਾ ਸੂਆ ਐਗਤੀ ਇਹਨੇ ਤੀਜਾ ਸੂਆ ਸੂਣਾ।
ਓਕੇ, ਸੂਣਾ ਜਾਣੀ ਕਿ ਹਜੇ ਤਾਂ ਕਿੰਨਾ ਟਾਈਮ ਪਿਆ ਇਹਦੇ ਚ?
ਇਹਦੇ ਹਲੇ ਪਿਆ ਦੋ ਮਹੀਨੇ, ਦੋ ਢਾਈ ਢਾਈ ਮਹੀਨੇ ਹੋਣਗੇ ਦੋ ਤੋਂ।
ਦੋ ਮਹੀਨੇ ਪਏ ਆ। ਓਕੇ, ਹਜੇ ਤਾਂ ਜਾਣੀ ਕਿ ਡਰਾਈ ਕੀਤੀ ਆ।
ਹਾਂ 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 ਹਾਂ,
ਠੀਕ ਆ, ਹਾਈਟ ਹੂਟ ਬਹੁਤਾ। ਇਧਰੋਂ ਹੱਕੀ ਬਈ ਮਾੜਾ ਜਿਹਾ ਇੱਧਰੋਂ।
ਨਾ
ਦੇਖੋ ਜੀ, ਇਹ ਲਸਮਿਆਂ ਦਾ ਜਿਹੜਾ ਰਾਜਾ ਬੋਲ ਹੋਇਆ ਸੀ ਪਹਿਲਾਂ, ਤਾਂ ਉਹਦੀ ਕੱਟੀ ਆ, ਤੇ ਉਹਦੀਆਂ ਕੱਟੀਆਂ ਅੱਜ ਤੱਕ ਵੀ ਜਿੰਨੀਆਂ ਕੁ ਹੋਣ ਦੇ ਵਿੱਚ ਆਈਆਂ, ਜਿੰਨੀਆਂ ਕੁ ਦੇਖਣ ਨੂੰ ਮਿਲੀਆਂ, ਤੇ ਸਾਰੀਆਂ ਬਹੁਤ ਜ਼ਿਆਦਾ ਚੰਗੀਆਂ, ਤੇ ਕੱਦ ਵੀ ਚੰਗੇ ਨਿਕਲੇ ਤਾਂ ਦੁੱਧ ਵੀ ਚੰਗਾ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਇਹਦੇ ਆਰਡਰ ਤੋਂ ਹੀ ਪਤਾ ਲੱਗ ਜਾਂਦਾ। ਤੇ ਇਹਨੇ ਐਸਾ ਵੀਹ ਲੀਟਰ ਦਿੱਤਾ।
ਇਹਨੇ ਸਹੀ ਵੀਹ ਲੀਟਰ ਦੁੱਧ ਦਿੱਤਾ।
ਇਹ ਕਿੰਨੇ ਸੂਏ ਸੂਗੀ ਹੁਣ ਕਾਂ?
ਇਹ ਅਗਲੇ ਭੇਜੀ ਸੂਏ ਸੂਣਾ, ਇਕੱਠੀਆਂ ਹੀ ਆ ਦੋਨੇ, ਇੱਕੋ ਮੰਨ ਲਓ ਉਮਰ ਦੀਆਂ ਨੇ ਏਜ ਦੀਆਂ।
ਓਕੇ। ਤੇ ਸਾਹੀਵਾਲ ਆਪਣੀ ਬੈਠ ਘਰ ਦੀ ਆ?
ਹਾਂ, ਇਹ ਹੈਗੇ ਆ ਸ਼ੁਭਮ ਦੀ ਹੈ, ਦਿਵ ਜੋਤੀ ਜਿਹੜਾ ਆਪਣਾ ਕੇ ਕੇ ਵੀ ਉਹ ਨਹੀਂ ਹੈਗਾ ਕਾਮਧੇਨੂ ਗਊਸ਼ਾਲਾ, ਉਹਦੇ ਸ਼ੁਭਮ ਦੀ ਹੈਗੀ ਇਹ।
ਹਾਂ ਹਾਂ, ਓਕੇ।
ਇਹਦੀ ਮਾਂ ਹੈਗੀ ਜੀਵਨ ਦੀ, ਉਹ ਬੈਠੀ ਹੈ ਜਿਹੜੀ।
ਅੱਛਾ, ਉਹ ਜੀਵਨ ਵਾਲਿਆਂ ਦੀ ਆ ਉਹ ਜਿੱਥੇ ਨਾਮਧਾਰੀ।
ਹਾਂ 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 ਹਾਂ, ਇਹ ਹਲੇ ਸਾਲ ਦੀ ਸਾਲ ਦੀ ਹੋਈ ਨਹੀਂ ਹਲੇ।
ਓਕੇ।
ਹਾਂ,
ਤੇ ਇਹਨੂੰ ਜਾਨੀ ਕਿ ਵੀ ਦੋ ਕੁ ਮਹੀਨੇ ਤੱਕ ਕ੍ਰਾਸ ਕਰਵਾ ਦੇਂਗੇ ਇਹਨੂੰ ਫਿਰ।
ਨਹੀਂ ਹਲੇ ਹੋਰ ਵਜਨ ਬਣਾਵਾਂਗੇ ਇਹਦਾ।
ਅੱਛਾ, ਵਜਨ ਹੋਰ ਵਧਾਵੇਂਗੇ, ਠੀਕ ਹੈ।
ਹਾਂ,
ਅੱਛਾ, ਸਾਲ ਦੀ ਹੋਈ ਨਹੀਂ ਪੂਰੀ।
ਇਹ ਸਾਲ ਦੀ ਹਲੇ ਹੋਈ ਨਹੀਂ।
ਆਓ ਬਈ, ਜੇ ਤਿੰਨ ਕੁ ਮਹੀਨੇ ਵੀ ਰੋਕ ਲਈ ਉਦੋਂ ਵਧਾ ਦੇਂਗਾ ਵਜਨ ਇਹਦਾ, ਪੰਦਰਾਂ ਕੁ ਮਹੀਨਿਆਂ ਦੀ ਗੱਭਣ ਕਰਾ ਦੇਂਗਾ।
ਹਾਂ ਹਾਂ, ਇਹਦਾ ਹਾਂ ਹਾਂ ਵਧੀਆ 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 ਵਜਨ ਹੋਏ ਤੇ ਦੁੱਧ ਵਧੀਆ ਕੱਢੂਗੀ।
ਠੀਕ ਹੈ।
ਹੂੰ
ਬਾਕੀ ਇਹ ਹੁੰਦਾ ਬਾਈ ਜੀ ਸ਼ੌਂਕ ਦੇਖੋ ਹਨਾ। ਤਾਂ
ਇਹ ਵੀ ਆਪਾਂ ਪਿੰਦੀ ਤਾਂ ਵੇਚਦੇ ਵੀ ਮੱਛਰਦਾਨੀ ਦੇ ਵਿੱਚ ਜਿਹੜੀ ਪਹਿਲਾਂ ਸੂੰਦੀ ਸੀ ਮੈਂ ਤਾਂ ਉਹੀ ਵੇਚ ਦੇਣੀ ਸੀ, ਕਿਉਂਕਿ ਮੱਛਰਦਾਨੀ 'ਚ ਜਿੰਨੇ ਪਸ਼ੂ ਬੰਨੇ ਜਾਣਗੇ ਉਨੇ ਹੀ ਰੱਖਣੇ।
ਓਕੇ, ਉਹ ਨਹੀਂ ਰੱਖਣੇ ਆ।
ਹੁਣ ਮਗਰ ਦੋ ਕੱਟੀਆਂ ਹੋ ਗਈਆਂ, ਠੀਕ ਹੈ, ਇੱਕ ਉਹ ਐਚ ਐਫ ਹੋ ਗਈ ਨਾ, ਮਗਰ ਮਗਰ ਦੀ ਮਗਰ ਤਿਆਰ ਹੋਈ ਜਾਂਦੇ।
ਓਕੇ,
ਇੰਨੇ ਕੀ ਪਸ਼ੂ ਮੱਛਰਦਾਨੀ 'ਚ ਫਿਰ ਔਖਾ ਹੁੰਦਾ, ਖੇਤ ਦਾ ਕੰਮ ਹੈ।
ਔਖਾ ਹੁੰਦਾ। ਹਾਂ ਜੀ।
ਹਾਂ,
ਤੇ ਬਾਈ ਨੰਬਰ ਬੋਲਿਓ ਤੁਹਾਡਾ ਇੱਕ ਵਾਰੀ ਵੀਡੀਓ ਦੇ।
ਅਠਾਨਵੇਂ ਸੱਤ ਸੌ ਬਾਹਠ ਸਤੱਤਰ ਨੌ ਸੌ ਉੱਨੀ,
ਅਠਾਨਵੇਂ ਸੱਤ ਸੌ ਬਾਹਠ ਸਤੱਤਰ ਨੌ ਸੌ ਉੱਨੀ।
ਸਤੱਤਰ ਨੌ ਸੌ ਉੱਨੀ ਡਬਲ ਸੈਵਨ।
ਠੀਕ ਹੈ। ਤੇ ਇਹ ਕਿੰਨੇ ਟਾਈਮ ਦੀ ਹੋ ਗਈ ਕੱਟੀ ਬਈ ਇਹਦੀ?
ਇਹ ਕੱਟੀ ਬਸ ਆ
ਮਗਰਲੇ ਸੂਏ ਦੀ ਹੈ,
ਆ ਮਗਰਲੇ ਸੂਏ ਦੀ ਹੈ, ਬਸ ਆ ਸੂਏ ਤੋਂ ਮੰਨ ਲਾ ਸਾਲ ਹੀ ਹੋ ਜਾਊਗਾ।
ਸਾਲ ਹੀ ਹੋ ਜਾਊਗਾ।
ਹਾਂ, ਨਾਲ ਦੀ ਮਹੀਨੇ ਬਾਅਦ ਹੀ ਸਮਰ ਜਾਂਦੀ ਹੈ, ਨਾਲ ਦੀ ਨਾਲ ਹੀ।
ਓਕੇ। ਤੇ ਉਦੋਂ ਬਾਅਦ ਆ ਉਹਦੀ ਆ ਗਈ ਪਹਿਲਾਂ ਝੋਟੀ ਦੀ।
ਇਹ ਵਾਲੀ ਇਹ ਵਿਚਾਰੀ ਨੂੰ ਦੁੱਧ ਨਹੀਂ ਪਿਆ ਉਹਦਾ ਸਟੇਟਸ ਕਰਕੇ, ਗੈਂਗਰੀ ਸਟੇਟਸ ਕਰਕੇ।
ਓਕੇ, ਬਣੂ ਇਹ ਵੀ ਚੰਗੀ ਬਾਈ
ਇਹ ਹਾਂ, ਇਹ ਬਹੁਤ ਵਧੀਆ ਕੱਟੀ ਹੈ, ਇਹਨੇ ਸੁੱਖ ਰੱਖੇ।
ਹਨਾ, ਸੋਹਣੀ ਬਣੂਗੀ।
ਹਾਂ,
ਕੱਦ ਕੁੱਦ ਬਹੁਤ ਆ, ਚੱਲ ਸਰੀਰ ਦੀ ਮਾੜੀ ਜਿਹੀ ਕਮਜ਼ੋਰ ਉਹ ਗੱਲ ਵੱਖਰੀ ਆ, ਬਰੀਡ ਵਾਲੀ ਉਹ ਤਾਂ ਤਕੜੀ ਹੋਈ ਜਾਣੀ ਹੁੰਦੀ ਆ।
ਇਹਦਾ ਕਰ ਲਾਂਗੇ, ਇਹਦਾ ਬਹੁਤ ਸੋਹਣਾ ਬਣਨਾ, ਇਹਦੇ ਤਾਂ ਉਮੀਦਾਂ ਬਹੁਤ ਨੇ, ਪਰ ਇਹ ਤੋਂ ਉਮੀਦਾਂ ਮੈਨੂੰ ਹੈਗੀਆਂ ਨੇ।
ਉਮੀਦਾਂ ਫੁੱਲ ਹੈ ਤੂੰ ਆਪਾਂ ਨੂੰ।
ਹਾਂ,
ਠੀਕ ਹੈ, ਨਹੀਂ ਚਾਹੀਦੀਆਂ ਵੀ ਹੈ ਬਾਈ, ਪਤਾ
ਬਾਕੀ ਵੀ ਆਪਣੇ ਭਰਾ ਸਵਾ ਕੇ ਦੁੱਧ ਚਵਾ ਕੇ ਵੀ ਲਿਜਾਣਾ, ਕਿਉਂਕਿ ਅਗਲੇ ਦਸਾਂ ਨੌਹਾਂ ਦੀ ਮਿਹਨਤ ਹੁੰਦੀ ਹੈ, ਠੀਕ ਹੈ।
ਮਿਹਨਤ ਹੁੰਦੀ ਹੈ ਬਿਲਕੁਲ।
ਜੇ ਅਗਲੇ ਨੇ ਕਹਤਾ ਯਾਰ ਮੈਂ ਦੁੱਧ ਚੋ ਕੇ ਲੈਣੀ ਹੈ, ਆਪਾਂ ਦੁੱਧ ਚਵਾ ਕੇ ਦੇਵਾਂਗੇ।
ਹਾਂ,
ਇਹ ਨਹੀਂ ਹੈਗਾ ਵੀ ਜਿਹੜੀ ਗੱਲ ਕਹਿਤੀ ਉਹੀ ਹੋਊਗਾ।
ਲਓ ਵੀ ਮਿੱਤਰੋ।
ਪਸ਼ੂ 'ਚ ਕੋਈ ਨੁਕਸ ਹੋਵੇ ਕਿਸੇ ਵੀ ਪ੍ਰਕਾਰ ਦਾ, ਮਤਲਬ ਥਣਾਂ ਦਾ, ਭਾਰ ਦਾ, ਆਪਣੇ ਘਰੇ ਆਪਣਾ ਪਸ਼ੂ ਨਾਲ ਦੀ ਨਾਲ ਵਾਪਸ ਅਗਲਾ ਕਰਦੇ।
ਓਕੇ, ਦੇਖ ਲਓ ਜੀ ਬਾਈ,
ਦੁੱਧ ਚਵਾ ਕੇ ਜੇ ਪੂਰਾ ਕਰਤਾ ਤਾਂ ਲੈ ਜੇ, ਨਹੀਂ ਆਪਣੇ ਕਿੱਲੇ ਤੇ ਖੜੀ ਹੈ ਬਸ।
ਨਹੀਂ ਖੜੀ ਹੈ। ਤਾਂ ਦੇਖੋ ਜੀ, ਆਹ ਹੁੰਦੀਆਂ ਜਿਵੇਂ ਆਮ ਜ਼ਿਮੀਂਦਾਰ ਨੇ ਇਮਾਨਦਾਰੀ ਵਾਲਾ ਕੰਮ ਵੀ ਜਿਹੜੀ ਚੀਜ਼ ਕਹਿਤੀ ਤਾਂ ਇੱਕ ਠੋਕ ਕੇ ਕਹਿਤੀ।
ਹੂੰ
ਤਾਂ ਬਾਕੀ ਬਾਈ ਧੰਨਵਾਦ ਹਨਾ, ਇੰਨੀ ਕੋਈ ਵੀ ਮਤਲਬ ਜਿਹੜੀਆਂ ਤਸੱਲੀ ਜਿੰਨੀ ਤੂੰ ਦਿੱਤੀ ਆ ਤੇ ਆਮ ਬੰਦਾ ਨਹੀਂ ਤਸੱਲੀ ਦਿੰਦਾ ਹਨਾ, ਕਿਉਂਕਿ ਮਾਣ ਹੁੰਦਾ ਆਪ ਨੂੰ ਬਰੀਡਿੰਗ ਦਾ, ਆਪਦੀ ਤੇ ਮਾਣ ਹੁੰਦਾ, ਚੋਂਗਾਂ ਵਾਂਗ ਹੁੰਦੀਆਂ ਉਹ ਚੀਜ਼ਾਂ ਹਨਾ।
ਹੂੰ ਹਾਂ, ਸਹੀ ਗੱਲ।
ਤਾਂ ਬਸ ਪਸ਼ੂ ਤੁਸੀਂ ਲੈ ਜਾਣੀ ਕਿ ਵੀ ਲਿਮਟ ਤੇ ਰੱਖਦੇ ਆ ਬਸ ਆਹ ਤੇ ਬਾਕੀ।
ਲਿਮਟ ਦੇ ਲਿਮਟ।
ਅੱਛਾ, ਆਹ ਉਹਦੀ ਮਾਂ ਆ ਗਈ ਬੈਠ ਦੀ।
ਇਹ ਜੀਵਨ ਦੀ ਹੈ, ਉੱਥੋਂ ਦੀ ਕਾਮਧੇਨੂ ਗਊਸ਼ਾਲਾ ਦੀ।
ਓਕੇ।
ਇਹ ਇਹ ਜੀਵਨ ਦੀ ਹੈਗੀ। ਇਹਨੇ ਪਹਿਲਾਂ ਨੇ ਇਹਨੇ ਵੀ ਚੌਦਾਂ ਦਿੱਤਾ ਖੀਰੀ ਨੇ, ਇਹਨੇ ਖੀਰੀ ਨੇ ਇਹਨੇ ਵੀ ਦਿੱਤਾ।
ਅੱਛਾ, ਖੀਰੀ ਨੇ, ਕਮਾਲ ਆ ਬਾਈ।
ਇਹ ਇਹ ਮੈਂ ਚੋਲਸਤਾਨੀ ਰਾਖੀ ਸੀਗੀ ਜਿਹਤੋਂ ਮੈਂ ਕ੍ਰਾਸ ਜੀਵਨ ਲਈ ਹੈ।
ਓਕੇ, ਫਿਰ ਵੀ ਬਹੁਤ ਸੋਹਣੀ ਤਿਆਰ ਹੋਈ ਆ ਬਾਈ, ਹਨਾ?
ਤੇ ਬਹੁਤ ਵਧੀਆ। ਹਾਂ, ਇਹ ਇਹ ਅਰਮਾਡਾ ਦੀ ਹੈਗੀ, ਇਹ ਰਮਾਡਾ ਦੀ ਹੈ।
ਤੇ ਐਚ ਐਫ ਆ ਗਈ ਫਿਰ। ਓਕੇ, ਇਹ ਇਹਦੀ ਮਾਂ ਖੜੀ ਹੈ,
ਇਹਨੇ ਇਹ ਮਾਂ ਇਹਨੇ ਇਹਨੇ ਖੀਰੇ ਨੇ ਛੱਬੀ ਲੀਟਰ ਦਿੱਤਾ।
ਇਹਨੇ ਛੱਬੀ ਕਿਲੋ ਦਿੱਤਾ ਦੁੱਧ।
ਆ ਇਹ ਰਮਾਡਾ ਦੀ ਹੈ।
ਅੱਛਾ, ਇਹ ਆ ਪਹਿਲੇ ਸੂਏ ਸੂਈ ਸੀ ਹੁਣ?
ਇਹ ਪਹਿਲੇ ਸੂਏ ਨਹੀਂ, ਇਹ ਦੂਜੇ ਸੂਏ ਦੀ ਹੈ।
ਅੱਛਾ, ਇਹ ਦੂਜੇ ਸੂਏ, ਠੀਕ ਹੈ।
ਹਾਂ, ਦੂਜੇ ਸੂਏ ਦੀ ਸੱਚੀ।
ਤੇ ਲਓ ਵੀ ਮਿੱਤਰੋ,
ਇਹ ਪਹਿਲੇ ਨਹੀਂ, ਇਹ ਦੂਜਾ ਸੂਆ ਸੀਗੀ ਛੱਬੀ ਲੀਟਰ।
ਓਕੇ, ਦੂਜਾ ਸੂਆ, ਠੀਕ ਹੈ।
ਹਾਂ,
ਤਾਂ ਬਾਈ ਦਾ ਨੰਬਰ ਵੀਡੀਓ ਦੇ ਵਿੱਚ ਵੀ ਆ ਗਿਆ, ਤੁਹਾਨੂੰ ਸਕਰੀਨ ਤੇ ਵੀ ਚੱਲੂ। ਤਾਂ ਇਦਾਂ ਦੀ ਵੀਡੀਓ ਵੱਧ ਤੋਂ ਵੱਧ ਸਪੋਰਟ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਗਾਹਾਂ ਦੇਖੋ ਇਹ ਚੀਜ਼ਾਂ ਜਿਹੜੀਆਂ ਤਸੱਲੀ ਵਾਲੇ ਪਸ਼ੂ ਹੁੰਦੇ ਆ ਬਹੁਤ ਘੱਟ ਮਿਲਦੇ ਆ। ਤੇ ਬਾਕੀ ਇੱਕ ਚੀਜ਼ ਆ ਵੀ ਬਹੁਤ ਵਧੀਆ ਲੱਗੀ, ਦੇਖੋ ਦੋ ਥਾਂ ਦੇ ਵਿੱਚੋਂ ਕਿੰਨਾ ਜ਼ਿਆਦਾ ਜ਼ਬਰਦਸਤ ਦੁੱਧ ਦਿੱਤਾ। ਤੇ ਹਜੇ ਤਾਂ ਆਰਡਰ ਨਾ ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ।
ਬਾਕੀ ਪਿੰਦੀ ਜੇ ਮੱਝ ਨੇ ਕੱਟੀ ਦੇਤੀ, ਮੇਥੋਂ ਪੰਦਰਾਂ ਹਜ਼ਾਰ ਰੁਪਇਆ ਬੰਦਾ ਲੈ ਜੇ ਤੇ ਜਿੱਦੇ ਮੇਰੀ ਜਿੱਦੇ ਕੱਟੀ ਨਹੀਂ ਫੜਾਉਣੀ ਰੁਪਈਆ ਆਪਦੇ ਲੈ ਲੈ ਮੇਥੋਂ ਪੰਦਰਾਂ ਹਜ਼ਾਰ, ਮੈਨੂੰ ਕੱਟੀ ਦੇ ਜੇ ਮੱਝ ਦੀ, ਜੇ ਨਹੀਂ ਵੀ ਰੱਖਣੀ ਮੈਂ ਪੰਦਰਾਂ ਹਜ਼ਾਰ ਰੁਪਏ ਦੇ ਦੂੰ, ਮੈਨੂੰ ਕੱਟੀ ਦੇ ਦੇ।
ਹਾਂਜੀ, ਹਾਂ, ਕੱਟੇ ਦੇ ਨਹੀਂ ਵੀ ਰੱਖਣੀ
ਜੇ ਕੱਟੀ ਦਿੰਦੀ ਹੈ ਤਾਂ ਤਾਂ ਵੀ ਕੋਈ ਚੱਕਰ।
ਕੱਟੇ ਦੇ। ਓਕੇ, ਨਹੀਂ ਬਹੁਤ ਬਹੁਤ ਵਧੀਆ ਗੱਲ ਆ ਯਾਰ ਸੌਂਕਾ ਦੀ। ਤਾਂ ਧੰਨਵਾਦ ਵੀਰੇ, ਤਾਂ ਸਤਿ ਸ਼੍ਰੀ ਅਕਾਲ ਸਾਰੇ, ਕਰੋ ਵੱਧ ਤੋਂ ਵੱਧ ਸ਼ੇਅਰ।